ਲਓ ਜੀ ਦੋਸਤੋ, ਅੱਜ ਫੇਰ ਇੱਕ ਨਵੀਂ ਵਛੇਰੀ ਨਾਲ ਹਾਜ਼ਰ ਹੋਏ ਤੁਹਾਡੇ ਨਾਲ। ਜਾਇਜ਼ ਮੁੱਲ ਦੀ ਆ, ਪਰ ਜਿਹੜੀਆਂ ਬੱਚੀ ਦੀਆਂ ਬਣਤਰਾਂ ਬੁਣਤਰਾਂ ਨਾ ਬਹੁਤ ਚੰਗੀਆਂ। ਲੈਂਥ ਦੇਖੋ ਪਹਿਲਾਂ, ਲੰਬਾਈ 'ਚ ਹੀ ਬਹੁਤ ਆ। ਆਮ ਤੌਰ ਤੇ ਨਵੇਂ ਬੰਦੇ ਭਾਲਦੇ ਹੁੰਦੇ ਬਾਈ ਆਪਾਂ ਨੂੰ ਕੱਦ ਵਾਲੀ, ਲੰਬਾਈ ਵਾਲੀ, ਮਜ਼ਬੂਤੀ ਵਾਲੀ ਵਛੇਰੀ ਜਾਂ ਘੋੜੀ ਮਿਲ ਜੇ। ਤਾਂ ਮਿੱਤਰੋ, ਅੱਜ ਤੁਹਾਡੇ ਲਈ ਵਛੇਰੀ ਲਿਆਤੀ ਬਹੁਤ ਹੀ ਚੰਗੀ, ਹਾਈਟ 'ਚ ਵੀ ਆ, ਮਜ਼ਬੂਤੀ 'ਚ ਵੀ ਆ ਤੇ ਤੋਰੇ ਤਾਰੇ ਦੀ ਬਹੁਤ ਸੋਹਣਾ ਤੁਰਦੀ ਆ। ਚੜ੍ਹ ਕੇ ਦੇਖੋ ਆ ਕੇ, ਸਵਾਦ ਨਾ ਆਇਆ ਫੇਰ ਕਿਉਂ ਬਈ ਯਾਰ ਸਵਾਦ ਨਹੀਂ ਆਇਆ ਤੋਰਾ ਤੋਰ ਕੇ। ਤੇ ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ, ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੀ ਤਰੀਕ ਦਸ ਫਰਵਰੀ ਦੋ ਹਜ਼ਾਰ ਛੱਬੀ ਦੀ ਇਹ ਵੀਡੀਓ ਆ ਤੇ ਅੱਜ ਨਵੀਂ ਜੀ ਉਮਰ ਦੀ ਵਛੇਰੀ ਲਿਆਤੀ, ਸਵਾਰੀ ਵਾਲੇ ਪੱਖੋਂ ਵੀ ਐਨ ਪੂਰੀ ਟੌਪ ਦੀ ਥਰੂ। ਨੰਬਰ ਦੋ ਤੇ ਤੁਹਾਡਾ ਫੀਸ ਵੀ ਬਚ ਜਾਣੀ ਆ, ਮੇਟ ਹੋਈ ਹੋਈ ਆ। ਮੀਟਿੰਗ ਦੀ ਬਕਾਇਦਾ ਤੁਹਾਨੂੰ ਫੋਟੋ ਵੀਡੀਓ ਮਿਲ ਜੂ ਤੇ ਬਾਲ ਭੌਰੀਆਂ ਦੀ ਸਾਫ ਆ, ਹੱਡਾਂ ਪੈਰਾਂ ਦੀ ਸਾਫ ਆ। ਸਾਰੀ ਡਿਟੇਲ ਵੀਡੀਓ ਦੇ ਵਿੱਚ ਹੀ ਦਵਾਂਗੇ। ਵੀਡੀਓ ਪ੍ਰੋਪਰ ਪੂਰੀ ਸੁਣ ਲਿਓ ਤਾਂ ਕਿ ਜਿਹੜੀ ਤੁਹਾਨੂੰ ਫੋਨ ਲਾਉਣਾ ਸੌਖਾ ਹੋ ਜਾਏ, ਕਿਉਂਕਿ ਜਾਣਕਾਰੀ ਸਾਰੀ ਆਪਾਂ ਵੀਡੀਓ ਦੇ ਵਿੱਚ ਹੀ ਦੇ ਦੇਣੀ ਆ। ਕੋਈ ਭਰਾ ਕੱਲ੍ਹ ਨੂੰ ਐਵੇਂ ਨਾ ਕਹੇ ਯਾਰ ਬਾਈ ਇਹਦੀ ਡਿਟੇਲ ਨਹੀਂ ਪਤਾ ਚੱਲੀ। ਸਿਰਫ ਤੁਸੀਂ ਜੇ ਪਸੰਦ ਹੋਈ ਤਾਂ ਰੇਟ ਨੂੰ ਫੋਨ ਲਾਉਣਾ। ਤੇ ਆਜੋ ਵੀਡੀਓ ਵੱਲ ਨੂੰ ਵਧਦੇ ਹਾਂ। ਦੋਸਤੋ, ਸਾਢੇ ਤਿੰਨ ਸਾਲ ਉਮਰ ਆ ਤਕਰੀਬਨ, ਚਾਰ ਦੰਦ ਆ ਤੇ ਦੋ ਪੈਰ ਮਗਰਲੇ ਚਿੱਟੇ, ਮੱਥੇ ਪਟਾ, ਪੂਛ ਸਾਰੀ ਗੋਲਡਨ, ਕੰਨ ਕੰਡੀਸ਼ਨ ਦੀ ਚੰਗੀ, ਕੁੰਡੀ ਵਾਲਾ ਕੰਨ ਆ, ਧੌਣ ਧੌਣ ਪਤਲੀ ਲੰਮੀ ਆ। ਹੁਣ ਤੁਸੀਂ ਤੋਰਾ ਤਾਰਾ ਦੇਖ ਸਕਦੇ ਆ ਇਹਦਾ, ਹੌਲੀ ਤੋਰ ਕੇ ਦਿਖਾਈ ਹੋਈ। ਪੈਰ ਪੂਰ ਦੀ ਜਿਹੜੀ ਅਲਾਈਨਮੈਂਟ ਆ, ਆਪਾਂ ਕਹਿ ਦਈਏ ਟਰੋਟ ਪੂਰਾ ਸਹੀ ਹੈ, ਕੋਈ ਪੈਰ ਬਾਹਰ ਨੂੰ ਨਹੀਂ ਫਿਰਿਆ ਹੋਇਆ, ਕੋਈ ਗਾਮਚੀ ਨਹੀਂ ਬੈਠੀ, ਕੋਈ ਲੰਗ ਨਹੀਂ, ਹੈ ਨਾ। ਤਾਜ਼ੀ ਵੀਡੀਓ ਆ ਦੋਸਤੋ, ਕੱਲ੍ਹ ਦੀ ਵੀਡੀਓ ਆ ਤੇ ਵਾਲ ਭੌਰੀਆਂ ਦੀ ਵੀ ਸਾਫ਼ ਆ, ਅੰਦਰ ਦੀ ਸਾਫ਼ ਆ। ਘੋੜੇ ਤੋਂ ਜੰਪ ਦਿੱਤਾ ਆਪਾਂ ਇਹਨੂੰ ਤੇ ਜਿਹੜੇ ਘੋੜੇ ਤੋਂ ਮੇਟ ਹੋਈ ਆਈ ਆਪਣੇ ਕੋਲ, ਹੋ ਗਏ ਪੰਜ ਕੁ ਦਿਨ ਮੇਟ ਹੋਈ ਨੂੰ। ਫੋਟੋ ਵੀਡੀਓ ਮਿਲ ਜੂ ਤੁਹਾਨੂੰ ਸਾਰੀ, ਤੁਸੀਂ WhatsApp ਤੇ ਫੋਟੋ ਵੀਡੀਓ ਲੈ ਸਕਦੇ ਹੋ। ਬਾਕੀ ਆ ਖੜਨੇ ਖੁੜਨੇ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਚੰਗੀ ਆ। ਬਾਕੀ ਲੰਬੀ ਲੰਬੀ ਵੀ ਆ, ਹਾਈਟ ਵੀ ਸੋਹਣੀ ਆ, ਸੱਠ ਬਾਰ ਇਹਦੀ ਹਾਈਟ ਆ। ਤੇ ਬਾਕੀ ਨੰਬਰ ਥੱਲੇ ਦਿੱਤੇ, ਸੰਪਰਕ ਕਰ।